गाँव में राधा रानी आई है।
बस इतना ही कर, बस यहाँ रोक। तो अब एक madhya Pradesh में हम ना जा रहे थे हाईवे पे से, थोड़ा हमें एक गुरुद्वारा साहब दिखा और गुरुद्वारा साहब के साइड पे एक गांव है जिसका नाम है उमरिया। उमरिया जो अब्देलगंज जो ब्लॉक है उसमें है और एशिया जो इसका डिस्ट्रिक्ट है और Bhopal के बिल्कुल पास है, बीस तीस किलोमीटर। ये जो पंजाबी हैं, ये जैसे पंजाबी हैं, गुरुद्वारा साहब इन्होंने ही बनाया है और इन्होंने ये नाइनटीन फोर्टी सेवन में वहाँ से माइग्रेट होके सीधे यहाँ आ गए थे। इनको ज़मीन भी अलॉट हो गई है। इसके गांव में हम देखते हैं, बात करते हैं। ਗੁਰਦੁਆਰਾ ਸਾਹਿਬ ਦੇ ਭਾਈ ਨਾਲ ਮੈਂ ਗੱਲ ਕੀਤੀ ਸੀ, ਉਹ ਕਹਿੰਦੇ ਅਸੀਂ ਉੱਨੀ ਸੌ ਸੰਤਾਲੀ ਦੇ ਵਿੱਚ ਪਾਕਿਸਤਾਨ ਤੋਂ ਆਏ ਜੀ, ਪਾਕਿਸਤਾਨੀ ਕਸ਼ਮੀਰ ਤੋਂ ਆਏ ਸੀਗੇ ਤੇ ਇੱਥੇ madhya Pradesh ਦੇ ਵਿੱਚ ਉਹਨਾਂ ਨੇ ਇੱਥੇ ਜਿਹੜੀ ਜ਼ਮੀਨ ਆ ਉਹ ਲੈ ਲਈ ਤੇ ਜ਼ਮੀਨ ਵੈਸੇ ਇਹਨਾਂ ਨੂੰ ਅਲਾਟ ਵੀ ਹੋਈ ਹੈ ਤੇ ਜਿੱਥੇ ਉਹ ਖੇਤੀ ਕਰਦੇ ਆ। ਉਹ ਕਹਿੰਦੇ ਉਹਨਾਂ ਨਾਲ ਗੱਲਬਾਤ ਕੀਤੀ, ਜ਼ਿਆਦਾ ਉਹ ਕੈਮਰਾ ਫਰੈਂਡਲੀ ਹੈ ਨਹੀਂ ਸੀਗੇ, ਰਿਕਾਰਡਿੰਗ ਉਹਨਾਂ ਨੇ ਅਲਾਓ ਨਹੀਂ ਕੀਤੀ ਤੇ ਪਰ ਉਹਨਾਂ ਨੇ ਗੱਲਾਂ ਬਹੁਤ ਦੱਸੀਆਂ ਪਿੰਡ ਦੇ ਵਿੱਚ। ਉਹ ਕਹਿੰਦੇ ਵੀ ਇੱਥੇ ਜਿਹੜੇ ਮਤਲਬ ਖੇਤੀ ਹੈ ਉਹ ਸੇਮ ਹੀ ਹੈ ਜਿਵੇਂ ਆਪਣੇ ਪੰਜਾਬ 'ਚ ਹੈ। ਜਿਹੜੀ ਖੇਤੀ ਹੈ ਉਵੇਂ ਹੀ ਫਸਲਾਂ ਹੁੰਦੀਆਂ, ਉਵੇਂ ਹੀ ਪਾਣੀ ਲੱਗਦਾ ਦੋਨੇ ਤਰ੍ਹਾਂ ਦਾ, ਨਹਿਰੀ ਪਾਣੀ ਵੀ ਹੈ ਤੇ ਮੋਟਰਾਂ ਵੀ ਲੱਗੀਆਂ ਹੋਈਆਂ। ਤੇ ਇੱਕ ਉਹਨਾਂ ਨੇ ਦੱਸਿਆ ਵੀ ਜਿਹੜਾ ਇੱਥੇ ਠੇਕਾ ਹੈਗਾ ਉਹ ਪੈਂਤੀ ਹਜ਼ਾਰ ਦੇ ਕਰੀਬ ਚੱਲਦਾ ਹੈਗਾ ਤੇ ਆਪਣੇ ਪੰਜਾਬ ਦੇ ਵਿੱਚ ਠੇਕਾ ਜ਼ਿਆਦਾ ਹੈ, ਪਰ ਉਹ ਕਹਿੰਦੇ ਅਸੀਂ ਖੇਤੀ ਨਹੀਂ ਕਰਦੇ, ਖੇਤੀ ਠੇਕੇ ਤੇ ਹੀ ਦਿੰਦੇ ਹਾਂ। ਤੇ ਬਾਕੀ ਬਾਬਾ ਜੀ ਨਾਲ ਗੱਲ ਕੀਤੀ ਸੀ, ਬਾਬਾ ਜੀ ਕਹਿੰਦੇ ਵੀ ਇੱਥੇ ਸੰਗਤਾਂ ਆਉਂਦੀਆਂ, ਉਹ ਕੀਰਤਨ ਦੇਖੋ ਆਪ ਕਰਦੇ ਆ, ਉਹਨਾਂ ਨੇ ਆਪਦੇ ਪਿਤਾ ਤੋਂ ਜਿਹੜਾ ਕੀਰਤਨ ਸਿੱਖਿਆ ਹੈਗਾ, ਸ਼ਹੀਦੀ ਪੰਦਰਵਾੜਾ ਚੱਲਦਾ ਤੇ ਇਹਦੇ 'ਤੇ ਕਹਿੰਦਾ ਸੰਗਤ ਸਵੇਰੇ ਉਵੇਂ ਅਸੀਂ ਅਰਦਾਸ ਕਰਦੇ ਹਾਂ, ਕੀਰਤਨ ਕਰਦੇ ਹਾਂ ਤੇ ਸੰਗਤ ਸਵੇਰੇ ਜੁੜਦੀ ਹੈ। ਉਹ ਕਹਿ ਰਹੇ ਸੀ ਵੀ ਪਹਿਲਾਂ ਗੁਰਦੁਆਰਾ ਸਾਹਿਬ ਥੋੜ੍ਹਾ ਜਿਹਾ ਇੱਥੇ ਛੋਟਾ ਸੀ, ਸਾਈਡ 'ਤੇ ਸੀਗਾ ਤੇ ਹੁਣ ਗੁਰਦੁਆਰਾ ਸਾਹਿਬ ਉਹ ਕਹਿੰਦੇ ਇੱਥੇ ਵੱਡਾ ਬਣਾ ਲਿਆ, ਸੰਗਤਾਂ ਦੀ ਜਿਹੜੀ ਸੇਵਾ ਲੱਗੀ।